ਲੈਂਡ ਪੂਲਿੰਗ ਸਕੀਮ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਦੇ ਵਿੱਚ ਕੁਝ ਵਿਰੋਧੀ ਧਿਰ ਲੱਗੇ ਹੋਏ ਨੇ। ਤੇ ਦੱਸ ਦਈਏ ਕਿ ਹਰਪਾਲ ਚੀਮਾ ਦੇ ਇਹ ਬਿਆਨ ਨੇ ਤੇ ਜਿਸ ਨੂੰ ਲੈ ਕੇ ਲੈਂਡ ਪੂਲਿੰਗ ਸਕੀਮ ਦੌਰਾਨ ਉਹਨਾਂ ਨੇ ਅ, ਬਿਆਨ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਆਪਣੀ ਆਜ਼ਾਦੀ ਹੋ ਕੇ ਜਿਹੜੀ ਕਿ ਜ਼ਮੀਨ ਸਰਕਾਰ ਨੂੰ ਦੇ ਸਕਦੀਆਂ ਨੇ, ਉਹਨਾਂ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ ਜਾ ਰਹੀ। ਤੇ ਜਿਸ ਤੋਂ ਬਾਅਦ ਅ, ਸਰਕਾਰ ਤੋਂ ਖੁਸ਼ ਹੋ ਕੇ ਜਿਹੜੇ ਕਿ ਕਿਸਾਨ ਜਥੇਬੰਦੀਆਂ ਨੇ ਉਹ ਇਸ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਖੁਸ਼ ਨੇ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਜੋ ਜ਼ਮੀਨਾਂ ਕਹੀਆਂ ਜਾ ਰਹੀਆਂ ਨੇ ਉਸ ਦੇ ਵਿੱਚ ਸਰਕਾਰ ਉਹਨਾਂ ਦੀ ਕੋਈ ਜ਼ਮੀਨ ਨਹੀਂ ਖੋਹ ਰਹੀ। ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਸਕੀਮ ਸ਼ੁਰੂ ਕੀਤੀ ਗਈ ਹੈ ਤੇ ਕਿਸਾਨ ਆਪਣੀ ਮਨਮਰਜ਼ੀ ਦੇ ਨਾਲ ਆਪਣੀ ਜ਼ਮੀਨ ਦੇ ਸਕਦੇ ਨੇ। ਤੇ ਦੂਜੇ ਪਾਸੇ ਕੁਝ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਗਏ ਨੇ ਤੇ ਜਿਹੜਾ ਕਿ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਹਰਪਾਲ ਚੀਮਾ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਆ।
ਬਹੁਤ ਲੰਬੇ ਅਰਸੇ ਤੋਂ, ਜੇ ਮੈਂ ਗੱਲ ਕਰਾਂ ਪਿਛਲੇ ਤੀਹ ਪੈਂਤੀ ਸਾਲਾਂ ਤੋਂ, ਲਗਾਤਾਰ ਸ਼ਹਿਰਾਂ ਦੇ ਅੰਦਰ, ਛੋਟੇ ਸ਼ਹਿਰਾਂ ਦੇ ਅੰਦਰ, ਵੱਡੇ ਸ਼ਹਿਰਾਂ ਦੇ ਅੰਦਰ ਪ੍ਰਾਈਵੇਟ ਜਿਹੜੇ ਕਲੋਨਾਈਜ਼ਰ ਨੇਗੇ, ਪ੍ਰਾਈਵੇਟ ਡਿਵੈਲਪਰ ਨੇ ਜਿਹੜੇ, ਉਹ ਆਪਣੀਆਂ ਆਪਣੀਆਂ ਕਲੋਨੀਆਂ ਬਣਾ ਕੇ ਲਗਾਤਾਰ ਵੇਚ ਰਹੇ ਨੇਗੇ। ਔਰ ਉਹਨਾਂ ਵਿੱਚੋਂ ਕਾਫੀ ਸਾਰੇ ਡਿਵੈਲਪਰ ਜਿਹੜੇ ਨੇਗੇ, ਬੜੇ ਅੱਛੇ ਢੰਗ ਦੇ ਨਾਲ ਸਰਕਾਰ ਦੇ ਸਾਰੇ ਐਕਟਾਂ ਦੇ ਅਧੀਨ, ਪਾਪੜਾ ਦੇ ਅਧੀਨ, ਦੂਸਰਿਆਂ ਦੇ ਅਧੀਨ ਇਨਫੋਰਮੇਸ਼ਨ ਜਿਹੜੀ ਆਪਣੀਆਂ ਪਰਮਿਸ਼ਨਾਂ ਲੈ ਕੇ ਕੰਮ ਕਰ ਰਹੇ ਸੀ। ਪਰ ਲੇਕਿਨ ਉਹਦੇ ਨਾਲ ਦੀ ਨਾਲ ਇੱਕ ਬਹੁਤ ਵੱਡਾ ਮਾਫੀਆ ਪੰਜਾਬ ਦੇ ਅੰਦਰ, ਜਿਹੜਾ ਕਿ ਅਕਾਲੀ ਦਲ ਦੇ ਸਮੇਂ, ਭਾਰਤੀ ਜਨਤਾ ਪਾਰਟੀ ਦੇ ਸਮੇਂ, ਕਾਂਗਰਸ ਪਾਰਟੀ ਦੇ ਸਮੇਂ ਪੰਜਾਬ 'ਚ ਪੈਦਾ ਹੋਇਆ, ਇੱਕ ਉਹ ਲੈਂਡ ਮਾਫੀਆ ਜਿਹੜਾ ਪੰਜਾਬ ਦੇ ਕਿਸਾਨਾਂ ਤੋਂ ਸਸਤੇ ਭਾਅ ਦੇ ਉੱਤੇ ਜ਼ਮੀਨਾਂ ਲੈ ਕੇ ਚਾਰ ਬੰਦੇ ਇਕੱਠੇ ਹੋ ਕੇ ਚਾਰ ਕਿੱਲੇ ਇਸ ਕਿਸਾਨ ਤੋਂ, ਚਾਰ ਕਿੱਲੇ ਇਸ ਕਿਸਾਨ ਤੋਂ, ਚਾਰ ਕਿੱਲੇ ਉਸ ਤੋਂ, ਚਾਰ ਉਸ ਤੋਂ, ਔਰ ਦਸਾਂ ਕਿਸਾਨਾਂ ਤੋਂ ਜ਼ਮੀਨ ਜਿਹੜੀ ਆ ਖਰੀਦ ਕੇ ਬਾਅਦ ਦੇ ਵਿੱਚ ਇਕੱਠੇ ਹੋ ਕੇ ਇੱਕ ਗੈਰ ਕਾਨੂੰਨੀ ਕਲੋਨੀ ਦਾ ਰੂਪ ਦੇ ਕੇ ਉਹਨੂੰ ਲੋਕਾਂ ਨੂੰ ਵੇਚ ਦਿੰਦੇ ਸੀ। ਔਰ ਨਾ ਉਸ ਕਲੋਨੀ ਦੇ ਅੰਦਰ ਸੀਵਰੇਜ ਹੁੰਦਾ ਸੀ, ਨਾ ਕੋਈ ਢੰਗ ਦੀ ਸੜਕ ਹੁੰਦੀ ਸੀ, ਨਾ ਕੋਈ ਉਹਦੇ ਅੰਦਰ ਇਲੈਕਟ੍ਰਿਸਿਟੀ ਦਾ ਪ੍ਰੋਵੀਜ਼ਨ ਹੁੰਦਾ ਸੀ, ਨਾ ਕੋਈ ਸੀਵਰੇਜ ਦਾ ਪ੍ਰੋਵੀਜ਼ਨ ਹੁੰਦਾ ਸੀਗਾ। ਔਰ ਲਗਾਤਾਰ ਕਈ ਵਾਰ ਕਈ ਵਾਰ ਜਿਹੜਾ ਹੈਗਾ ਬਹੁਤ ਸਾਰੀਆਂ ਪਰਮਿਸ਼ਨਾਂ ਦੇਣ ਦੇ ਲੋਕ ਲੈਣ ਦੇ ਲਈ ਲੋਕਾਂ ਨੂੰ ਸੰਘਰਸ਼ ਕਰਨਾ ਪਿਆ। ਬਹੁਤ ਜਗ੍ਹਾ ਤੇ ਤੁਸੀਂ ਵੀ ਸਾਰਿਆਂ ਨੇ ਦੇਖਿਆ ਹੋਣਾ ਕਿ ਪ੍ਰੋਟੈਸਟ ਹੋਇਆ ਕਿ ਸਾਡੀ ਕਲੋਨੀ ਦੇ ਅੰਦਰ ਸੀਵਰੇਜ ਪਾਓ, ਪਰ ਲੇਕਿਨ ਉਹ ਕਲੋਨੀ ਕੱਟੀ ਕਿਹਨੇ ਸੀ? ਉਹ ਕਲੋਨੀ ਜਿਹੜੀ ਆ ਕਿਸੇ ਗੈਰ ਕਾਨੂੰਨੀ ਡਿਵੈਲਪਰ ਨੇ ਕੱਟੀ ਸੀ।
ਉਸ ਲੈਂਡ ਮਾਫੀਆ ਨੇ ਕੱਟੀ ਸੀ ਜਿਹੜਾ ਮੈਂ ਸਮਝਦਾ ਉਸ ਸਮੇਂ ਦੀਆਂ ਸਰਕਾਰਾਂ ਦੇ ਮੰਤਰੀਆਂ ਦੇ ਨਾਲ ਰਲ ਕੇ, ਉਸ ਸਮੇਂ ਦੇ ਸਰਕਾਰਾਂ ਦੇ ਲੋਕਾਂ ਦੇ ਨਾਲ ਰਲ ਕੇ ਗੈਰ ਕਾਨੂੰਨੀ ਧੰਦਾ ਕਰਦੇ ਸੀਗੇ। ਔਰ ਜੇ ਮੇਰੇ ਕੋਲ ਜਿੰਨਾ ਕੁ ਅੰਕੜਾ ਗਾ, ਪਿਛਲੇ ਦਸ ਸਾਲਾਂ ਦੇ ਅੰਦਰ ਪਿਛਲੇ ਦਸ ਸਾਲਾਂ ਦੇ ਅੰਦਰ ਲਗਭਗ ਤੀਹ ਹਜ਼ਾਰ ਏਕੜ, ਦਸ ਸਾਲਾਂ ਦੇ ਅੰਦਰ ਤੀਹ ਹਜ਼ਾਰ ਏਕੜ ਜ਼ਮੀਨ ਜਿਹੜੀ ਕਿ ਪੰਜਾਬ ਦੇ ਕਿਸਾਨ ਦੇ ਉੱਤੋਂ ਲੈ ਕੇ ਉਹਦੇ ਉੱਪਰ ਛੋਟੀਆਂ-ਛੋਟੀਆਂ ਕਲੋਨੀਆਂ ਕੱਟ ਕੇ, ਜਿਹਦੇ ਅੰਦਰ ਨਾ ਸੀਵਰੇਜ ਦਾ ਪ੍ਰਬੰਧ, ਨਾ ਸੜਕ ਦਾ ਪ੍ਰਬੰਧ, ਨਾ ਪਾਣੀ ਦਾ ਪ੍ਰਬੰਧ, ਨਾ ਕਿਸੇ ਪਾਰਕ ਦਾ ਪ੍ਰਬੰਧ, ਨਾ ਹੀ ਕਿਸੇ ਧਾਰਮਿਕ ਸਥਾਨ ਲਈ ਜਗ੍ਹਾ ਛੱਡੀ ਗਈ, ਨਾ ਹੀ ਜਿਹੜਾ ਹੈਗਾ ਪ੍ਰੋਪਰ ਕੋਈ ਜਿਹੜੀ ਦੀ ਇਲੈਕਟ੍ਰਿਸਿਟੀ ਦੀ ਵਿਵਸਥਾ ਕੀਤੀ ਗਈ, ਬਲਕਿ ਬੇਸਿਕ ਜਿਹੜੀਆਂ ਵਿਵਸਥਾਵਾਂ ਹੁੰਦੀਆਂ ਨੇਗੀਆਂ, ਬੇਸਿਕ ਐਮਿਨਿਟੀਜ਼ ਹੁੰਦੀਆਂ ਨੇਗੀਆਂ, ਉਹਨਾਂ ਸਾਰੀਆਂ ਤੋਂ ਬਿਨਾਂ ਪੰਜਾਬ ਦੇ ਅੰਦਰ ਇਸ ਤਰ੍ਹਾਂ ਦਾ ਮਾਫੀਆ ਜਿਹੜਾ ਉਹ ਪਿਛਲੇ ਦਸ ਸਾਲ ਤੋਂ ਕੰਮ ਕਰ ਰਿਹਾ ਸੀ। ਔਰ ਦਸ ਸਾਲ ਤੋਂ ਇਹ ਜਿਹੜੀਆਂ ਇਰਰੈਗੂਲਰ ਕਲੋਨੀਆਂ, ਗੈਰ ਕਾਨੂੰਨੀ ਕਲੋਨੀਆਂ ਜਿਹੜੀਆਂ ਪੰਜਾਬ 'ਚ ਹੋਂਦ ਵਿੱਚ ਆਈਆਂ। ਔਰ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਆਉਣ ਤੋਂ ਬਾਅਦ ਜਿਹੜਾ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ ਅਸੀਂ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏਗੇ। ਪੰਜਾਬ ਦੇ ਅੰਦਰ ਲੈਂਡ ਪੂਲਿੰਗ ਦੀ ਪਾਲਿਸੀ ਆਈ ਆ, ਜਿਸ ਪਾਲਿਸੀ ਦੇ ਅਧੀਨ ਅਸੀਂ ਇਹ ਡਿਸਾਈਡ ਕੀਤਾਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਜਿਹੜਾ ਪੰਜਾਬ ਦਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ, ਆਪਣੀ ਫ੍ਰੀ will ਦੇ ਨਾਲ, ਬਿਨਾਂ ਕਿਸੇ ਦਬਾਅ ਦੇ, ਡਰ ਦੇ, ਭੇਦ ਦੇ, ਭਾਵ ਦੇ ਸਰਕਾਰ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਆਪਣੀ ਜ਼ਮੀਨ ਦੇਣੀ ਚਾਹਾਗਾ ਕਿ ਆਪਣੀ ਜ਼ਮੀਨ ਜਿਹੜੇ ਦੇਊਗਾ ਕਿ ਮੈਨੂੰ ਸਰਕਾਰ ਜਿਹੜੀ ਹੈ ਜ਼ਮੀਨ ਡਿਵੈਲਪ ਕਰਕੇ ਦੇਵੇ, ਔਰ ਉਹ ਜ਼ਮੀਨ ਚੋਂ ਉਹਦਾ ਜਿਹੜਾ ਕਾਨੂੰਨ ਦੇ ਮੁਤਾਬਕ ਬਣਦਾ ਹਿੱਸਾ ਜਿਹੜਾ ਪਲਾਟ ਜਾਂ ਰਹਾਇਸ਼ੀ ਕਮਰਸ਼ੀਅਲ ਜਿਹੜਾ ਉਹਨੂੰ ਮਿਲੂਗਾ, ਜਿਹੜਾ ਇਸ ਪਾਲਿਸੀ ਦੇ ਅਧੀਨ ਆਊਗਾ। ਤਾਂ ਬਿਲਕੁਲ ਅਸੀਂ ਆਫਰ ਕੀਤੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ, ਪਰ ਲੇਕਿਨ ਪਿਛਲੇ ਕਾਫੀ ਸਮੇਂ ਦੇ ਉੱਤੋਂ ਕਾਫੀ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇਗੀਆਂ, ਉਹ ਬਹੁਤ ਹੀ ਕੂੜ ਪ੍ਰਚਾਰ ਕਰ ਰਹੀਆਂ ਨੇਗੀਆਂ, ਬਹੁਤ ਹੀ ਗਲਤ ਪ੍ਰਚਾਰ ਕਰ ਰਹੀਆਂ ਨੇਗੀਆਂ। ਉਹਨਾਂ ਨੂੰ ਉਦੋਂ ਕਿਸਾਨ ਯਾਦ ਨਹੀਂ ਆਇਆ ਜਦੋਂ ਦਸ ਸਾਲਾਂ 'ਚ ਤੀਹ ਤੋਂ ਹਜ਼ਾਰ ਤੋਂ ਉੱਪਰ ਏਕੜ ਜ਼ਮੀਨ ਜਿਹੜੀ ਆ ਕਿਸਾਨ ਦੀ ਕੌਡੀਆਂ ਭਾਅ ਖਰੀਦੀ ਗਈ, ਉਦੋਂ ਪੰਜਾਬ ਦਾ ਕਿਸਾਨ ਚੇਤੇ ਨਹੀਂ ਆਇਆ, ਕਿਉਂਕਿ ਉਸ ਸਮੇਂ ਪੰਜਾਬ ਦੇ ਲੈਂਡ ਮਾਫੀਆ ਦੇ ਨਾਲ ਰਲ ਕੇ ਉਹਨਾਂ ਨੇ ਕਿਸਾਨਾਂ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਿਆ, ਬੁਰੀ ਤਰ੍ਹਾਂ ਲੁੱਟਿਆ, ਉਹਨਾਂ ਦੀ ਜ਼ਮੀਨ ਖੋਹੀ। ਹੁਣ ਜਦੋਂ ਅਸੀਂ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਇਆਂਗੇ, ਹੁਣ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਇਸ ਜਿਹੜੀ ਆ ਪਾਲਿਸੀ ਆ ਉਹਦਾ ਵਿਰੋਧ ਕਰਾਉਣ ਦਾ ਯਤਨ ਕਰ ਰਹੇ ਨੇ। ਪਰ ਲੇਕਿਨ ਅਸੀਂ ਪੰਜਾਬ ਦੇ ਕਿਸਾਨ ਨੂੰ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਕਿਸੇ ਨੂੰ ਵੀ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ, ਬਲਕਿ ਉਹਨਾਂ ਦੀ ਆਜ਼ਾਦ ਮਰਜ਼ੀ ਦੇ ਨਾਲ ਜਿਹੜਾ ਇਹ ਜ਼ਮੀਨ ਲਈ ਜਾਊਗੀ ਔਰ ਡਿਵੈਲਪ ਕਰਕੇ ਇੱਕ ਹਜ਼ਾਰ ਜਿਹੜਾ ਗਜ਼ ਆ ਉਹਨੂੰ ਰਿਹਾਇਸ਼ੀ ਤੌਰ ਤੇ ਇੱਕ ਇੱਕ ਏਕੜ ਚੋਂ ਔਰ ਦੋ ਸੌ ਗਜ ਜਿਹੜੀ ਆ ਕਮਰਸ਼ੀਅਲ ਤੌਰ ਤੇ ਉਹਨੂੰ ਮਿਲੂਗੀ, ਤਾਂ ਉਹ ਆਪਣੀ ਫ੍ਰੀ ਮਰਜ਼ੀ ਦੇ ਨਾਲ ਆਜ਼ਾਦ ਮਾਰਕੀਟ ਦੇ ਵਿੱਚ ਵੇਚ ਸਕਦਾਗਾ। ਪਰ ਲੇਕਿਨ ਨਾਲ ਦੀ ਨਾਲ ਇਹ ਵੀ ਸਪਸ਼ਟ ਆ ਕਿ ਜੇਕਰ ਅਸੀਂ ਉਹ ਜ਼ਮੀਨ ਸਾਲ, ਦੋ ਸਾਲ, ਤਿੰਨ ਸਾਲ, ਚਾਰ ਸਾਲ, ਜੇਕਰ ਅਸੀਂ ਉਹ ਜ਼ਮੀਨ ਨੂੰ ਡਿਵੈਲਪ ਕਰਨ 'ਚ ਸਮਾਂ ਲੱਗਦਾਗਾ, ਜਿੰਨਾ ਸਮਾਂ ਲੱਗਦਾਗਾ, ਤਾਂ ਉਹਦਾ ਅਸੀਂ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਸਾਲਾਨਾ ਮੁਆਵਜ਼ਾ ਜਿਹੜਾ ਉਸ ਕਿਸਾਨ ਨੂੰ ਦੇਵਾਂਗੇ, ਜਦ ਤੱਕ ਅਸੀਂ ਉਸ ਜ਼ਮੀਨ ਨੂੰ ਪੂਰੀ ਤਰ੍ਹਾਂ ਡਿਵੈਲਪ ਕਰਕੇ ਉਹਨੂੰ ਜਿਹੜਾ ਹੈਗਾ ਵੇਚਣ ਦੇ ਯੋਗ ਨਹੀਂ ਬਣਾਉਂਦੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਕਿਸੇ ਤੋਂ ਜ਼ਬਰਦਸਤੀ, ਨਾ ਕਿਸੇ ਤੋਂ ਧੱਕੇ ਦੇ ਨਾਲ, ਨਾ ਕਿਸੇ ਤੋਂ ਜਿਹੜਾ ਹੈਗਾ ਡਰਾ ਕੇ ਧਮਕਾ ਕੇ, ਬਿਲਕੁਲ ਨਹੀਂ। ਬਿਲਕੁਲ ਸਪਸ਼ਟ ਕਰਦੇ ਹਾਂ ਕਿ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਉਸ ਕਿਸਾਨ ਨੂੰ, ਜਿਹੜਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਜ਼ਮੀਨ ਦੇਣੀ ਚਾਹੂਗਾ।